ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਹੁਣ ਹੋ ਰਹੀ ਹੈ ਸਵੇਰ ਦੀ ਰੋਟੀ ਦੀ ਤਿਆਰੀ ਆਪਣੀ ਖਾਣ ਦੀ। ਅੱਜ ਅਸੀਂ ਨਾ ਸਬਜ਼ੀ ਨਹੀਂ ਬਣਾਈ ਹੈਗੀ ਤੇ ਅੱਜ ਅਸੀਂ ਬਣਾਏ ਨੇ ਬਈ ਗੰਢਿਆਂ ਵਾਲੇ ਪਰੌਂਠੇ। ਦਿਖਾਉਂਦੇ ਆ ਤੁਹਾਨੂੰ, ਦਹੀਂ ਨਾਲ ਖਾਵਾਂਗੇ। ਅੱਜ ਅਸੀਂ ਬੱਚਿਆਂ ਨੂੰ ਛੁੱਟੀ ਛੁੱਟੀ ਕਰਕੇ ਚਲੋ ਹਨਾ ਸਵੇਰੇ ਨਹੀਂ ਭੱਜ ਭਜਾ ਕੇ ਰੋਟੀ ਖਾ ਕੇ ਜਾਂਦੇ ਨੇ, ਫਿਰ ਉਹਦੇ ਐਂ ਹੋ ਜਾਂਦਾ ਵੀ ਆਪਾਂ ਅਲੱਗ ਜਿਹੀ ਚੀਜ਼ ਬਣਾਈਏ ਕੋਈ, ਬੱਚੇ ਰੱਜ ਕੇ ਖਾ ਲੈਂਦੇ ਨੇ ਰੋਟੀ। ਦੱਸਿਓ ਬਾਈ ਕਮੈਂਟਾਂ 'ਚ ਕਿਹਦੇ ਕਿਹਦੇ ਪਸੰਦ ਨੇ ਗੰਢਿਆਂ ਵਾਲੇ ਪਕੌੜੇ। ਇੱਧਰ ਆਪਣੀ ਲੱਸੀ ਹੋਈ ਪਈ ਆ ਤਿਆਰ, ਬਰਫ ਬੁਰਫ ਪਾ ਕੇ। ਉਹ ਡੁੱਲ ਗਈ, ਚਲੋ ਪੋਚਾ ਲਾ ਦਾਂਗੇ, ਕੋਈ ਗੱਲ ਨਹੀਂ। ਮੂਹਰੇ ਬਰਫ ਜਿਹੀ ਲੱਗ ਗਈ। ਇੱਧਰ ਆਪਣੇ ਗੰਢਿਆਂ ਵਾਲੇ ਪਰੌਂਠੇ ਹੋ ਗਏ ਬਣ ਕੇ ਤਿਆਰ। ਦੇਖੋ ਬਈ ਕਿਹਦੇ ਕਿਹਦੇ ਪਸੰਦ ਆ, ਤੁਹਾਨੂੰ ਦਿਖਾਵਾਂਗੇ ਬਣਦਾ ਵੀ। ਇੱਧਰ ਕਰਿਆ ਸੀ ਗੰਢਿਆਂ ਦਾ ਅਚਾਰ ਤਿਆਰ, ਬਹੁਤ ਟੇਸਟੀ ਆ, ਬਹੁਤ ਵਧੀਆ ਖਾਣ 'ਚ, ਬਹੁਤ ਜ਼ਿਆਦਾ ਸਵਾਦ। ਇਹ ਖਾਵਾਂਗੇ ਥੋੜ੍ਹਾ ਥੋੜ੍ਹਾ ਨਾਲ। ਆਹ ਦੇਖੋ, ਇੱਧਰ ਗੰਢਿਆਂ ਵਾਲਾ ਪਰੌਂਠਾ ਆਪਣਾ ਰੜੀ ਜਾਂਦਾ। ਚਲੋ ਜੀ, ਆਪਾਂ ਨਾ ਬਾਹਲੀ ਲੰਬੀ ਵੀਡੀਓ ਨਹੀਂ ਲੈ ਕੇ ਜਾਂਦੇ, ਥੋੜ੍ਹੀ ਜਿਹੀ ਲੰਬ ਬਣਾਵਾਂਗੇ ਛੋਟਾ ਜਿਹਾ। ਸਾਰਾ ਵਲੌਗ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਮੈਂ ਰੋਟੀ ਫੜਾਉਂਦੀ ਹਾਂ, ਰੋਟੀ ਬਣ ਕੇ ਹੋ ਗਈ ਆਪਣੀ ਤਿਆਰ। ਜਿਹਨੂੰ ਜਿਹਨੂੰ ਪਸੰਦ ਆਵੇ ਕਮੈਂਟ ਜ਼ਰੂਰ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।